ਕੀ ਬਿਕਰਮ ਮਜੀਠੀਆ ਦੀ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਸੈਟਿੰਗ ਹੋ ਗਈ ਹੈ? ਕੀ ਬਿਕਰਮ ਮਜੀਠੀਏ ਨੂੰ ਜੇਲ੍ਹ ਤੋਂ ਬਾਹਰ ਲਿਆਉਣ ਦੀ ਤਿਆਰੀ ਕੀਤੀ ਜਾ ਰਹੀ ਹੈ? ਲੰਘੇ ਕੱਲ ਬਿਕਰਮ ਮਜੀਠੀਏ ਦੇ ਨਾਲ ਡੇਰਾ ਬਿਆਸ ਮੁਖੀ ਦੀ ਮਿਲਣੀ ਨੇ ਸਿਆਸੀ ਤਰਥੱਲੀ ਮਚਾ ਦਿੱਤੀ ਹੈ। ਆਖਰਕਾਰ ਡੇਰਾ ਬਿਆਸ ਮੁਖੀ ਦੀ ਬਿਕਰਮ ਮਜੀਠੀਏ ਦੇ ਨਾਲ ਮੁਲਾਕਾਤ ਦੇ ਪਿੱਛੇ ਕੀ ਸਿਆਸੀ ਕਹਾਣੀ ਅਤੇ ਕਿਸ ਤਰ੍ਹਾਂ ਦੀਆਂ ਸਿਆਸੀ ਚਰਚਾਵਾਂ ਚੱਲ ਰਹੀਆਂ ਨੇ, ਇਸ ਨੂੰ ਲੈ ਕੇ ਗੱਲ ਕਰਦੇ ਹਾਂ। ਮੇਰੇ ਨਾਲ ਜੁੜੇ ਨੇ ਪੱਤਰਕਾਰ ਹਰਿੰਦਰ ਬਾਜਵਾ। ਬਾਜਵਾ ਸਾਹਿਬ, ਲੰਘੇ ਦਿਨੀ ਡੇਰਾ ਬਿਆਸ ਮੁਖੀ ਦੀ ਬਿਕਰਮ ਮਜੀਠੀਏ ਦੇ ਨਾਲ ਮੁਲਾਕਾਤ ਹੁੰਦੀ ਹੈ, ਜਿਸ ਤੋਂ ਬਾਅਦ ਸਿਆਸੀ ਬਾਜ਼ਾਰ ਕਾਫੀ ਗਰਮ ਹੈ, ਲਗਾਤਾਰ ਵੱਖ-ਵੱਖ ਚਰਚਾਵਾਂ ਚੱਲ ਰਹੀਆਂ ਨੇ। ਆਖਰਕਾਰ ਇਸ ਪਿੱਛੇ ਕਹਾਣੀ ਕੀ ਹੈ?
ਗਗਨ, ਚਰਚਾਵਾਂ ਬਹੁਤ ਸਾਰੀਆਂ ਨੇਗੀਆਂ। ਕੱਲ ਦਾ ਸਿਆਸੀ ਖੁੰਡਾਂ ਦੇ ਉੱਤੇ ਜਿਵੇਂ ਕਿ ਮਸਾਲਾ ਮਿਲ ਗਿਆ ਹੁੰਦਾ ਨਾ, ਐਵੇਂ ਆ ਹਰ ਸਿਆਸੀ ਖੁੰਡ ਦੇ ਉੱਤੇ ਸਿਆਸੀ ਖੁੰਡ ਜਿਹੜੇ ਆ, ਜਿਹੜੇ ਉੱਥੇ ਬੈਠਣ ਵਾਲੇ ਲੋਕ ਨੇ, ਉਹ ਆਪਣੀਆਂ ਆਪਣੀਆਂ ਚਰਚਾਵਾਂ ਚਲਾ ਰਹੇ ਨੇ ਤੇ ਉਹ ਚਰਚਾਵਾਂ ਵੀ ਬੇਸਲੈਸ ਨਹੀਂ ਗੀਆਂ, ਉਹ ਜਾਣਕਾਰੀ ਤੇ ਆਧਾਰਿਤ ਨੇ ਤੇ ਉਹ ਅੱਗੇ ਵਧਾਈਆਂ ਜਾ ਰਹੀਆਂ ਨੇ। ਕਈ ਵਾਰ ਸੂਚਨਾ ਦੇਣ ਵਾਲਾ ਉਨੀ ਕੁ ਸੂਚਨਾ ਦਿੰਦਾ ਜਿੰਨੀ ਕੁ ਉਹਨੂੰ ਲੋੜ ਹੁੰਦੀ ਹੈ ਕਿ ਇੰਨੀ ਕੁ ਬਾਹਰ ਚੱਲ ਜੇ, ਇੰਨੀ ਕੁ ਰਹਿ ਜੇ, ਫਿਰ ਜਾਂ ਇੰਨੀ ਕੁ ਅੱਗੇ ਜਾ ਕੇ ਦੇਵਾਂਗੇ। ਪਹਿਲਾਂ ਆਪਾਂ ਗੱਲ ਕਰ ਲਿਆ ਮੁਲਾਕਾਤ ਦੀ। ਮੁਲਾਕਾਤ ਅਚਾਨਕ ਨਹੀਂ ਹੋਈ, ਪ੍ਰੀ ਪਲਾਨਡ ਸੀਗੀ। ਡੇਰਾ ਸਰਸਾ, ਮਾਫ ਕਰਨਾ, ਡੇਰਾ ਬਿਆਸ ਦੇ ਮੁਖੀ ਨੇ ਜਿਹੜੇ ਬਾਬਾ ਢਿੱਲੋਂ ਹੋਰੀ, ਉਹਨਾਂ ਦੇ ਨਾਂ ਜਿਹੜਾ ਹੈ ਉਹ ਲੋਕਾਂ 'ਚ ਸ਼ਾਮਲ ਹੈ ਜਿਹੜੇ ਮਜੀਠੀਆ ਦੇ ਨਾਲ ਮੁਲਾਕਾਤ ਕਰ ਸਕਦੇ ਨੇ। ਉਹ ਨਾਂ ਪਰਿਵਾਰ ਨੇ ਦਿੱਤੇ ਹੋਏ ਨੇ ਤੇ ਇਸ ਕਰਕੇ ਉਹਨਾਂ ਦੀ ਮੁਲਾਕਾਤ, ਇਹ ਗੱਲ ਕਹਿਣੀ ਜਿਹੜਾ ਨਾਭਾ ਦੇ ਜੇਲ੍ਹ ਸੁਪਰੀਡੈਂਟ ਨੇਗੇ, ਉਹਨਾਂ ਦੀ ਇਹ ਵਰਸ਼ਨ ਹੈ, ਮੀਡੀਆ ਦੇ ਨਾਲ ਗੱਲਬਾਤ ਕਰਦੇ ਆ ਕਿ ਉਹਨਾਂ ਦਾ ਨਾਂ ਸੀ ਤੇ ਬਾਬਾ ਜੀ ਕੋਲੇ ਤਾਂ ਪ੍ਰੋਟੋਕੋਲ ਪਹਿਲਾਂ ਹੀ ਹੈ ਤੇ ਇਸ ਕਰਕੇ ਉਹਨਾਂ ਦੀ ਮੁਲਾਕਾਤ ਪ੍ਰੋਟੋਕੋਲ 'ਚ ਹੋਈ ਹੈ। ਇਹ ਗੱਲ ਜੇਲ੍ਹ ਪ੍ਰਸ਼ਾਸਨ ਦੇ ਲਗਭਗ ਜੋ ਰਿਪੋਰਟ ਹੋ ਰਹੀ ਆ, 25 ਮਿੰਟ ਦੇ ਕਰੀਬ ਉਹਨਾਂ ਦੀ ਗੱਲਬਾਤ ਚੱਲੀ ਹੈ। ਬਾਕੀ ਪੁੱਛਿਆ ਹੋਣਾ ਕਿ ਭਾਈ ਕੋਈ ਦੁੱਖ ਦਰਦ ਤਾਂ ਨਹੀਂ, ਕੋਈ ਸਮੱਸਿਆ ਤਾਂ ਨਹੀਂ ਹੈਗੀ, ਜੇ ਹੈਗੀ ਆ ਤਾਂ ਸਾਨੂੰ ਦੱਸ ਦਿਓ, ਅਸੀਂ ਜੇਲ੍ਹ ਵਾਲਿਆਂ ਨੂੰ ਕਹਿ ਚੱਲਦੇ ਹਾਂ। ਪਰ ਇਹਦੇ ਵਿੱਚ ਇੱਕ ਚੀਜ਼ ਸਪਸ਼ਟ ਹੈ ਕਿ ਬਾਬਾ ਜੀ ਦੀ ਮੁਲਾਕਾਤ ਐਵੇਂ ਨਹੀਂ ਹੋਈ, ਬੜੀ ਸੋਚ ਸਮਝ ਕੇ ਬੜੇ ਤਰੀਕੇ ਦੇ ਨਾਲ ਹੋਈ ਹੈ। ਗਗਨ, ਬਾਬਾ ਜੀ ਪਿਛਲੇ ਕੁਝ ਸਮੇਂ ਤੋਂ ਪੰਜਾਬ ਹੀ ਨਹੀਂ ਭਾਰਤ ਦੀ ਸਿਆਸਤ ਦੇ ਅੰਦਰ ਵਿਚੋਲਗੀ ਦਾ ਰੋਲ ਨਿਭਾ ਰਹੇ ਨੇ। ਉਹਨਾਂ ਦੇ ਡੇਰੇ ਤੇ ਪ੍ਰਧਾਨ ਮੰਤਰੀ ਮੋਦੀ, ਅਮਿਤ ਸ਼ਾਹ, ਉਹਨਾਂ ਦੇ ਡੇਰੇ ਤੇ ਸੁਖਜਿੰਦਰ ਰੰਧਾਵਾ, ਉਹਨਾਂ ਦੇ ਡੇਰੇ ਤੇ ਰਾਹੁਲ ਸੋਨੀਆ ਗਾਂਧੀ, ਉਹਨਾਂ ਦੇ ਡੇਰੇ ਤੇ ਸਾਰੇ ਵੱਡੇ ਸਿਆਸੀ ਆਗੂ ਜਾਂਦੇ ਆ। ਉਹ ਵਿਚੋਲਗੀਆ ਦੇ ਰੂਪ ਦੇ ਵਿੱਚ ਮੈਨੂੰ ਅੱਜ ਕੱਲ੍ਹ ਸਿਆਸੀ ਬਾਬੇ ਦੇ ਤੌਰ ਦੇ ਉੱਤੇ ਤਾਂ ਘੱਟ ਤੇ ਉਹ ਸਿਆਸੀ ਵਿਚੋਲਗੀ ਦੇ ਤੌਰ 'ਤੇ ਜ਼ਿਆਦਾ ਨਜ਼ਰ ਆਉਂਦੇ ਆ। ਚਰਚਾਵਾਂ ਬਹੁਤ ਸਾਰੀਆਂ ਨੇ, ਆਪਾਂ ਵਾਰੀ-ਵਾਰੀ ਉਹਨਾਂ ਚਰਚਾਵਾਂ ਦੀ ਡਿਸਕਸ਼ਨ ਕਰਦੇ ਹਾਂ। ਇੱਥੇ ਵੀ ਯਾਦ ਕਰਾ ਦਈਏ ਕਿ ਬਿਕਰਮ ਮਜੀਠੀਆ ਤੇ ਡੇਰਾ ਬਿਆਸ ਮੁਖੀ ਦੀ ਆਪਸ 'ਚ ਸ਼ਕੀਰੀ ਵੀ ਰਲਦੀ ਹੈ, ਰਿਸ਼ਤੇਦਾਰੀ ਵੀ ਹੈ ਤੇ ਬਿਕਰਮ ਮਜੀਠੀਆ ਦੇ ਸਹੁਰਿਆਂ ਵਾਲੇ ਪਾਸਿਓਂ ਇੱਕ ਤਰ੍ਹਾਂ ਨਾਲ ਉਹਨਾਂ ਦੇ ਮਾਸੜ ਸਹੁਰਾ ਲੱਗਦੇ ਨੇਗੇ ਜਿਹੜੇ ਬਾਬਾ ਢਿੱਲੋਂ ਹੋਰੀ ਨੇ। ਇਹ ਕੁੱਲ ਮਿਲਾ ਕੇ ਇਹ ਸਾਰਾ ਸਿਨੈਰੀਓ ਹੈ। ਹੁਣ ਚਰਚਾਵਾਂ ਬਹੁਤ ਨੇਗੀਆਂ।
ਆਖਰਕਾਰ ਫਿਰ ਇਸ ਪਿੱਛੇ ਸਿਆਸੀ ਕਹਾਣੀ ਕੀ ਹੈ, ਕੀ ਚਰਚਾਵਾਂ ਨੇ?
ਦੋ ਤਿੰਨ ਚਰਚਾਵਾਂ ਨੇ ਗਗਨ। ਪਹਿਲੀ ਚਰਚਾ ਆਪਾਂ ਕਿਉਂ ਕਹਿ ਰਹੇ ਹਾਂ, ਸ਼ੁਰੂ 'ਚ ਕਿਹਾ ਕਿ ਕੀ ਬਿਕਰਮ ਮਜੀਠੀਆ ਤੇ ਭਗਵੰਤ ਮਾਨ ਦੀ ਕੋਈ ਸੈਟਿੰਗ ਹੋ ਗਈ, ਕੋਈ ਗੰਢ ਤੁੱਪ ਹੋ ਗਈ? ਜੋ ਚਰਚਾ ਚੱਲ ਰਹੀਆਂ ਨੇ ਮੀਡੀਆ ਦੇ ਅੰਦਰ, ਰਿਪੋਰਟਡ ਨੇ ਇਹ ਚੀਜ਼ਾਂ ਕਿ ਮੁੱਖ ਮੰਤਰੀ ਭਗਵੰਤ ਮਾਨ ਦੇ ਘਰੋਂ ਇਸ ਮੁਲਾਕਾਤ ਨੂੰ ਫੈਸਿਲਿਟੇਟ ਕੀਤਾ ਗਿਆ ਹੈ, ਉੱਥੋਂ ਇਹ ਮੁਲਾਕਾਤ ਕਰਾਉਣ ਦੇ ਲਈ ਰਾਹ ਪੱਧਰਾ ਕੀਤਾ ਗਿਆ। ਇਹ ਮੁਲਾਕਾਤ ਕਿਵੇਂ ਹੋਵੇ, ਕਿਸ ਮਾਹੌਲ 'ਚ ਹੋਵੇ, ਇਹ ਸਾਰੀਆਂ ਚੀਜ਼ਾਂ ਮੁੱਖ ਮੰਤਰੀ ਭਗਵੰਤ ਮਾਨ ਦੇ ਘਰੋਂ ਇੱਕ ਵਿਅਕਤੀ ਵਿਸ਼ੇਸ਼ ਨੇ ਜਿਹੜੀਆਂ ਉਹ ਕੀਤੀਆਂ ਨੇ। ਹੁਣ ਉਹ ਵਿਅਕਤੀ ਵਿਸ਼ੇਸ਼ ਕੌਣ ਹੋ ਸਕਦਾ, ਇਹ ਇੱਕ ਵੱਡਾ ਸਵਾਲ ਹੈ। ਇਹਦੇ ਪਿੱਛੇ ਹਰ ਕੋਈ ਲੱਗਿਆ, ਜਿਹਦੇ ਜਿਹਦੇ ਕੋਲ ਇਹ ਜਾਣਕਾਰੀ ਹੈ ਉਹ ਲੱਭ ਰਿਹਾ, ਅਸੀਂ ਵੀ ਲੱਭ ਰਹੇ ਹਾਂ। ਇਸ਼ਾਰੇ ਕਈ ਤਰ੍ਹਾਂ ਦੇ ਮਿਲ ਰਹੇ ਨੇ, ਪਰ ਕਿਸੇ ਦਾ ਨਾਂ ਹਜੇ ਉਸ ਤਰੀਕੇ ਨਾਲ ਨਹੀਂ ਲਿਆ ਜਾ ਸਕਦਾ ਕਿ ਕਿਸੇ ਨੂੰ ਵਿਅਕਤੀ ਕੀ ਪਤਾ ਉਹ ਹੋਵੇ ਨਾ ਹੋਵੇ। ਲੋਕ ਤਾਂ ਤਰ੍ਹਾਂ ਤਰ੍ਹਾਂ ਦੇ ਨਾਂ ਤਾਂ ਦੱਸੀ ਜਾਂਦੇ ਆ, ਪਰ ਜਿੰਨਾ ਟਾਈਮ ਪੁਖਤਾ ਨਹੀਂ ਹੁੰਦੀ ਓਨਾ ਟਾਈਮ ਨਹੀਂ ਦੱਸਿਆ ਜਾ ਸਕਦਾ। ਇਹਦਾ ਮਤਲਬ ਇਹ ਹੈ ਕਿ ਫਿਰ ਮੁੱਖ ਮੰਤਰੀ ਭਗਵੰਤ ਮਾਨ ਨੇ ਕੋਈ ਸੈਟਿੰਗ ਕਰ ਲਈ ਹੈ। ਜਿਹੜਾ ਮੁੱਖ ਮੰਤਰੀ ਭਗਵੰਤ ਮਾਨ ਬਾਹਰ ਆ ਕੇ ਮੀਡੀਆ ਦੇ ਵਿੱਚ ਗੱਲਾਂ ਕਰਦੇ ਆ ਜਾਂ ਰੀਸਾਂ ਸਾਂਗਾਂ ਲਾਉਂਦੇ ਆ, ਉਹ ਫਿਰ ਪਖੰਡ ਹੈ, ਉਹ ਫਿਰ ਪਖੰਡ ਹੀ ਕਹਿ ਸਕਦੇ ਹਾਂ। ਜੇ ਤੁਹਾਡੇ ਘਰ ਦਾ ਇੱਕ ਵਿਅਕਤੀ ਇਸ ਸਾਰੀ ਮੁਲਾਕਾਤ ਨੂੰ ਫੈਸਿਲਿਟੇਟ ਕਰਾ ਰਿਹਾ, ਇਹਦਾ ਮਤਲਬ ਇਹ ਤਾਂ ਨਹੀਂ ਹੈ ਤੁਹਾਨੂੰ ਨਾ ਪਤਾ ਹੋਵੇ, ਤੁਹਾਡੇ ਤੋਂ ਬਾਹਰ ਜਾ ਕੇ ਤਾਂ ਕੋਈ ਨਹੀਂ ਕਰਾ ਸਕਦਾ। ਇਹਦਾ ਮਤਲਬ ਇਹ ਹੈ ਕਿ ਬਿਕਰਮ ਮਜੀਠੀਆ ਤੇ ਭਗਵੰਤ ਮਾਨ ਦੀ ਸੈਟਿੰਗ ਹੋ ਚੁੱਕੀ ਹੈ ਜਾਂ ਸੈਟਿੰਗ ਕਰਵਾਈ ਜਾ ਰਹੀ ਹੈ, ਨਹੀਂ ਹੋਈ ਤਾਂ ਹੋ ਜੂਗੀ ਤੇ ਬਿਕਰਮ ਮਜੀਠੀਆ ਬਾਹਰ ਆ ਜਾਣਗੇ। ਤੁਹਾਨੂੰ ਵੀ ਪਤਾ ਹੋਣਾ ਕਿ ਆਪਾਂ ਕਿਸੇ ਸੱਜਣ ਨਾਲ ਗੱਲ ਕਰਦੇ ਸੀ, ਉਹ ਕਹਿੰਦਾ ਕਿ ਵੀ ਬੀਜੇਪੀ ਵਾਲੇ ਮਜੀਠੀਆ ਦੀ ਜ਼ਮਾਨਤ ਕਰਾ ਦੇਣਗੇ। ਯਾਨੀ ਕਿ ਇਹ ਗੱਲਾਂ ਕਿੱਥੋਂ ਆ ਰਹੀਆਂ ਨੇ? ਸਿਆਸੀ ਖੁੰਡਾਂ ਤੇ ਇਸ ਦੀ ਬਹੁਤ ਚਰਚਾ ਹੈ। ਮੈਂ ਬਾਬਾ ਜੀ ਬਾਰੇ ਪਹਿਲਾਂ ਕਿਹਾ ਕਿ ਉਹ ਸਿਆਸੀ ਵਿਚੋਲਗੀ ਦਾ ਰੋਲ ਅੱਜ ਕੱਲ੍ਹ ਉਹ ਜ਼ਿਆਦਾ ਨਿਭਾਉਂਦੇ ਆ। ਤੁਸੀਂ ਦੇਖ ਲਓ ਕਿ ਜਦੋਂ ਵੀ ਕੋਈ ਬੰਦਾ ਈਡੀ ਕੋਲ ਫਸ ਜਾਂਦਾ ਜਾਂ ਇਹੋ ਜਿਹੀਆਂ ਥਾਵਾਂ 'ਤੇ ਫਸ ਜਾਂਦਾ, ਤੇ ਬਾਬਾ ਜੀ ਉਸ ਬੰਦੇ ਨੂੰ ਮਿਲਦੇ, ਆਸ਼ੀਰਵਾਦ ਦਿੰਦੇ ਨਜ਼ਰ ਆਉਣਗੇ। ਤੁਸੀਂ ਪਿੱਛੇ ਕਈ ਥਾਵਾਂ ਜਾ ਕੇ ਚੈੱਕ ਕਰ ਸਕਦੇ ਹੋ। ਬਾਬਾ ਜੀ ਦੇ ਦਿੱਲੀ ਦੇ ਨਾਲ, ਯਾਨੀ ਕਿ ਅਮਿਤ ਸ਼ਾਹ, ਮੋਦੀ ਹੋਰਾਂ ਦੇ ਨਾਲ ਬਹੁਤ ਵਧੀਆ ਸੰਬੰਧ ਨੇ। ਬਾਬਾ ਜੀ ਉਹਨਾਂ ਦੇ ਬਿਲਕੁਲ ਟੱਚ 'ਚ ਨੇਗੇ। ਬਾਬਾ ਜੀ ਉਹਨਾਂ ਤੋਂ ਬਿਨਾਂ ਕੋਈ ਗੱਲ ਨਹੀਂ ਕਰਦੇ ਜਿੰਨਾ ਟਾਈਮ ਉੱਧਰੋਂ ਇਸ਼ਾਰਾ ਨਹੀਂ ਹੁੰਦਾ। ਚਰਚਾਵਾਂ ਨੇ, ਸੂਚਨਾ ਦੇ ਆਧਾਰ 'ਤੇ ਚਰਚਾਵਾਂ ਨੇ, ਜਾਣਕਾਰੀ ਹੈ ਜੋ ਕਿ ਬਿਕਰਮ ਮਜੀਠੀਆ ਅਮਿਤ ਸ਼ਾਹ ਦੀ ਸਹਿਮਤੀ ਤੋਂ ਬਿਨਾਂ ਨਾਭਾ ਦੀ ਜੇਲ੍ਹ ਦੇ ਵਿੱਚ ਬੰਦ ਨਹੀਂ ਹੈਗੇ। ਕਿਹਾ ਜਾਂਦਾ ਹੈ ਕਿ ਅਮਿਤ ਸ਼ਾਹ ਜਾਂ ਬੀਜੇਪੀ ਬਿਕਰਮ ਮਜੀਠੀਆ ਦੀ ਬਾਂਹ ਮਰੋੜਨਾ ਚਾਹੁੰਦੀ ਸੀ, ਉਹ ਚਾਹੁੰਦੀ ਸੀ ਕਿ ਉਹ ਵਾਪਸ। ਤੇ ਤੁਸੀਂ ਦੇਖਿਆ ਹੋਣਾ ਕਿ ਬਿਕਰਮ ਮਜੀਠੀਆ ਦਾ ਵਿਜੀਲੈਂਸ ਵਾਲਾ ਕੇਸ ਆਇਆ, ਨਾਲ ਦੀ ਨਾਲ ਈਡੀ ਐਕਟਿਵ ਹੋ ਗਈ। ਐਵੇਂ ਥੋੜ੍ਹਾ ਈਡੀ ਐਕਟਿਵ ਹੋ ਗਈ। ਈਡੀ ਤਾਂ ਅਮਿਤ ਸ਼ਾਹ ਤੋਂ ਬਿਨਾਂ ਪੁੱਛੇ ਈਡੀ ਵਾਲੇ ਪਾਣੀ ਪੀਣ ਨਹੀਂ ਜਾਂਦੇ, ਈਡੀ ਐਕਟਿਵ ਹੋ ਗਈ। ਇਹ ਸਾਰੀਆਂ ਕਹਾਣੀਆਂ ਦੱਸਦੀਆਂ ਨੇ ਕਿ ਅੰਦਰ ਖਾਤੇ ਬੀਜੇਪੀ ਦਾ ਦਬਾਅ ਹੈ ਬਿਕਰਮ ਮਜੀਠੀਆ ਦੇ ਉੱਤੇ। ਬਿਕਰਮ ਮਜੀਠੀਆ ਨੂੰ ਕਿਹਾ ਜਾ ਰਿਹਾ ਸੀ ਕਿ ਉਹ ਇੱਧਰ ਆ ਜਾਣ। ਹੁਣ ਬਿਕਰਮ ਮਜੀਠੀਆ ਦੇਖੋ, ਉਹਨਾਂ ਦੀ ਭੈਣ ਆ, ਉਹਨਾਂ ਦਾ ਭਣਵਈਆ ਆ, ਉਹਨਾਂ ਨੂੰ ਐਡੀ ਛੇਤੀ ਤਾਂ ਨਹੀਂ ਛੱਡ ਸਕਦੇ ਇੱਕ ਇੱਕ ਕੇਸ ਪਿੱਛੇ। ਮੈਨੂੰ ਨਹੀਂ ਲੱਗਦਾ ਕਿ ਵਿਕਰਮ ਮਜੀਠੀਆ ਐਸਾ ਸਟੈਪ ਲੈਣ। ਤੇ ਉਹਨਾਂ ਚੀਜ਼ਾਂ ਦੇ ਵਿੱਚੋਂ ਹੀ ਇਹ ਮੁਲਾਕਾਤ ਅੱਗੇ ਚੱਲਦੀ ਹੈ ਕਿ ਇਸ ਮੁਲਾਕਾਤ ਦੇ ਵਿੱਚ ਸੁਨੇਹਾ ਆਇਆ ਹੋਵੇ ਦਿੱਲੀ ਤੋਂ ਕਿ ਨਹੀਂ ਜੀ, ਤੁਸੀਂ ਸਮਝੋ ਮਾੜੀ ਮੋਟੀ ਗੱਲ, ਤੁਸੀਂ ਕਿਉਂ ਆਪਣੀ ਜ਼ਿੰਦਗੀ ਖਰਾਬ ਕਰੀ ਹੈ? ਆਮ ਹੀ ਇਹ ਗੱਲਾਂ ਕਹੀਆਂ ਜਾਂਦੀਆਂ ਨੇਗੀਆਂ, ਤੁਸੀਂ ਆਪਣੀ ਜ਼ਿੰਦਗੀ ਕਿਉਂ ਖਰਾਬ ਕਰੀ ਹੈ, ਤੁਸੀਂ ਰਲ ਕੇ ਚੱਲੋ, ਮਿਲ ਕੇ ਚੱਲੋ, ਜਾਂ ਸੁਖਬੀਰ ਨੂੰ ਮਨਾ ਲਓ ਬੀਜੇਪੀ ਨਾਲ ਆਉਣ ਦੇ ਲਈ, ਜਾਂ ਕੋਈ ਸਮਝੌਤਾ ਕਰਾ ਲਓ। ਇਹ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਉਹ ਬਾਬਾ ਢਿੱਲੋਂ ਦੇ ਰਾਹੀਂ ਚੱਲ ਰਹੀਆਂ ਨੇ। ਤੇ ਭਗਵੰਤ ਮਾਨ ਤੇ ਅਮਿਤ ਸ਼ਾਹ, ਇਹ ਤਾਂ ਕੋਈ ਗੱਲ ਦੱਸਣ ਵਾਲੀ ਬਾਕੀ ਹੈ ਹੀ ਨਹੀਂ ਕਿ ਉਹ ਟਿੱਚ ਬਟਨਾਂ ਦੀ ਜੋੜੀ ਨੇ। ਉਹਨਾਂ ਦਾ ਅਮਿਤ ਸ਼ਾਹ ਤੋਂ ਬਿਨ ਪੁੱਛੇ ਭਗਵੰਤ ਮਾਨ ਅੱਜ ਕੱਲ੍ਹ ਕੋਈ ਸਿਆਸੀ ਕੰਮ ਨਹੀਂ ਕਰਦੇ। ਜੇ ਅੱਜ ਮੁੱਖ ਮੰਤਰੀ ਭਗਵੰਤ ਮਾਨ ਬਤੌਰ ਮੁੱਖ ਮੰਤਰੀ ਪੰਜਾਬ ਨੇ, ਤਾਂ ਉਹ ਅਮਿਤ ਸ਼ਾਹ ਦੀ ਦੇਣ ਨੇ। ਜੇ ਅਮਿਤ ਸ਼ਾਹ ਜਦੋਂ ਮੁੱਖ ਮੰਤਰੀ ਹਸਪਤਾਲ ਗਏ ਸੀ, ਅਮਿਤ ਸ਼ਾਹ ਇੰਟਰਵੀਨ ਨਾ ਕਰਦੇ, ਅਮਿਤ ਸ਼ਾਹ ਮਨੀਸ਼ ਸਿਸੋਦੀਏ ਤੇ ਕੇਜਰੀਵਾਲ ਨੂੰ ਨਾ ਡਰਾਉਂਦੇ ਕੇਸ ਦਿਖਾ ਕੇ, ਤੇ ਅੱਜ ਹਾਲਾਤ ਪੰਜਾਬ ਦੀ ਸਿਆਸੀ ਫਿਜ਼ਾ ਦੇ ਵਿੱਚ ਕੋਈ ਖਬਰਾਂ ਕੁਛ ਹੋਰ ਚੱਲਦੀਆਂ ਹੋਣੀਆਂ ਸੀ ਕਿ ਫਲਾਨੇ ਮੰਤਰੀ ਨੂੰ ਫਲਾਨਾ ਚਾਰਜ ਦੇਤਾ, ਫਲਾਨੇ ਨੂੰ ਧਮਕਾਨਾ ਦੇਤਾ, ਐਸੀ ਸਥਿਤੀ ਸੀ। ਇਸ ਕਰਕੇ ਇਹ ਚਰਚਾ ਹੈ ਕਿ ਬੀਜੇਪੀ ਇਸ ਸਾਰੀ ਗੇਮ ਦੇ ਪਿੱਛੇ ਹੈ, ਮਜੀਠੀਆ ਵਾਲੀ ਦੇ ਪਿੱਛੇ। ਬਾਬਾ ਜੀ ਸੁਨੇਹੇ ਲੈ ਕੇ ਜਾ ਰਹੇ ਨੇ, ਮਨਾਉਣ ਜਾ ਰਹੇ ਨੇ, ਵਿਚੋਲਗੀ ਦਾ ਕੰਮ ਕਰ ਰਹੇ ਨੇ। ਤੇ ਭਗਵੰਤ ਮਾਨ ਬੀਜੇਪੀ ਤੇ ਅਮਿਤ ਸ਼ਾਹ ਤੋਂ ਬਾਹਰ ਨਹੀਂ ਹੈਗੇ। ਇਸ ਕਰਕੇ ਭਗਵੰਤ ਮਾਨ ਨੇ ਉਹਨਾਂ ਦੇ ਕਹਿਣ ਤੇ ਮਜੀਠੀਆ ਨੂੰ ਅੰਦਰ ਕੀਤਾ ਤੇ ਉਹਨਾਂ ਦੇ ਕਹਿਣ ਤੇ ਹੁਣ ਉਹ ਬਾਹਰ ਵੀ ਕੱਢ ਦੇਣਗੇ। ਜਾਣੀ ਬਾਹਰ ਕੀ ਕੱਢਣਾ ਹੁੰਦਾ? ਸਿੱਧੀ ਜਿਹੀ ਗੱਲ ਹੈ ਕਿ ਐਡਵੋਕੇਟ ਜਨਰਲ ਨੇ ਜਾ ਕੇ ਹਾਈ ਕੋਰਟ 'ਚ ਕਹਿਣਾ ਕਿ ਸਾਨੂੰ ਤਾਂ ਕੋਈ ਇਤਰਾਜ਼ ਨਹੀਂ ਜੀ, ਜੇ ਜ਼ਮਾਨਤ ਦੇ ਦਿੱਤੀ ਜਾਂਦੀ ਹੈ। ਅਦਾਲਤ ਨੇ ਜ਼ਮਾਨਤ ਦੇ ਦੇਣੀ ਹੈ।
ਆਖਰਕਾਰ ਵਿਕਰਮ ਮਜੀਠੀਆ ਦਾ ਕੇਸ ਅਦਾਲਤ ਦੇ ਵਿੱਚ ਕਿੱਥੇ ਤੱਕ ਪਹੁੰਚਿਆ?
ਗਗਨ, ਵਿਕਰਮ ਮਜੀਠੀਏ ਦਾ ਕੇਸ ਤਾਂ ਉਹਨਾਂ ਨੂੰ ਦੁਬਾਰਾ ਇੱਕ ਵਾਰ ਫਿਰ ਨਿਆਂਇਕ ਹਿਰਾਸਤ 'ਚ ਭੇਜਿਆ ਗਿਆ 14 ਦਿਨਾਂ ਦੀ 'ਚ, ਤੇ ਦੂਜਾ ਉਹਨਾਂ ਦੀ ਜ਼ਮਾਨਤ ਸੁਣੀ ਜਾ ਰਹੀ ਹੈ ਅਦਾਲਤ ਦੇ ਅੰਦਰ, ਤੇ ਪੰਜਾਬ ਸਰਕਾਰ ਨੂੰ ਇੱਥੇ ਆਪਣਾ ਪੱਖ ਰੱਖਣ ਦੇ ਲਈ, ਜਵਾਬ ਦੇਣ ਦੇ ਲਈ ਅਦਾਲਤ ਨੇ ਕਿਹਾ ਸੀ। ਪਿਛਲੀ ਲੰਘੀ ਪੇਸ਼ੀ ਦੇ ਉੱਤੇ ਉਹ ਜਵਾਬ ਪੰਜਾਬ ਸਰਕਾਰ ਨੇ ਦਾਖਲ ਕਰਤਾ। ਹੁਣ ਅੱਗੇ ਉਹਦੀ ਸੁਣਵਾਈ ਹੈ, ਉਹ ਕੇਸ ਸੁਣਿਆ ਜਾਣਾ ਹੈ। ਮੈਂ ਉਹੀ ਗੱਲ ਕਹਿਣਾ ਕਿ 29 ਅਕਤੂਬਰ ਨੂੰ, ਸਤੰਬਰ ਨੂੰ, ਮਾਫ ਕਰਨਾ, ਸਤੰਬਰ ਨੂੰ ਦੁਬਾਰਾ ਸੁਣਿਆ ਜਾਣਾ। ਜਦੋਂ ਦੁਬਾਰਾ ਸੁਣਿਆ ਜਾਣਾ, ਉੱਥੇ ਪੰਜਾਬ ਸਰਕਾਰ ਦੇ ਜਿਹੜਾ ਪੱਖ ਆ ਉੱਤੇ ਬਹਿਸ ਹੋਣੀ ਹੈ। ਜਿੱਥੇ ਜਿਹੜੀ ਗੱਲ ਮੈਂ ਕਹਿ ਰਿਹਾ ਕਿ ਜ਼ਮਾਨਤ ਤੇ ਹੀ ਬਾਹਰ ਆ ਸਕਦੇ ਨੇ ਵਿਕਰਮ ਮਜੀਠੀਆ, ਹੋਰ ਤਾਂ ਕੋਈ ਹੱਲ ਹੈ ਨਹੀਂ। ਸਰਕਾਰ ਨੇ ਚੁੱਪ ਕਰਕੇ ਚੁੱਪ ਚਪੀਤੇ ਕਹਿਣਾ ਹੁੰਦਾ ਕਿ ਜੀ ਸਾਨੂੰ ਕੋਈ ਇਤਰਾਜ਼ ਨਹੀਂ ਵਿਕਰਮ ਮਜੀਠੀਆ ਨੂੰ ਜੇਕਰ ਜ਼ਮਾਨਤ ਮਿਲ ਜਾਂਦੀ ਹੈ, ਜਾਂ ਚੁੱਪ ਹੀ ਰਹਿ ਲੈਂਦੇ ਨੇ, ਬਸ ਗੱਲ ਹੀ ਖਤਮ, ਤੇ ਜ਼ਮਾਨਤ ਅਦਾਲਤ ਦੇ ਦਿੰਦੀ ਹੈ। ਅਦਾਲਤ ਕੋਲੇ ਵੀ ਕੋਈ ਰਾਹ ਨਹੀਂ ਬਚਦਾ। ਇਹ ਹੁੰਦਾ ਤਰੀਕਾ ਤੇ ਇਹੀ ਤਰੀਕਾ ਅਪਣਾਇਆ ਜਾਣਾ। ਤੁਸੀਂ ਆਉਂਦੇ ਕੁਝ ਸਮੇਂ ਦੇ ਵਿੱਚ ਦੇਖ ਲਿਓ। ਜੋ ਬਾਬਾ ਜੀ ਦੀ ਮੁਲਾਕਾਤ ਹੈ, ਬਾਬਾ ਜੀ ਦੀ ਮੁਲਾਕਾਤ ਤੋਂ ਬਾਅਦ ਇੱਕ ਚੀਜ਼ ਤੈਅ ਹੋ ਚੁੱਕੀ ਹੈ ਕਿ ਭਾਜਪਾ ਇੱਕ ਲਾਰਜ ਮੈਪ ਦੇ ਉੱਤੇ ਇੱਕ ਵੱਡਾ ਜਾਲ ਬੁਣ ਕੇ ਪੰਜਾਬ ਦੇ ਵਿੱਚ ਪੰਜਾਬ ਦੇ ਸਿਆਸਤਦਾਨਾਂ ਨੂੰ ਉਹ 'ਚ ਫਸਾ ਰਹੀ ਹੈ। ਭਗਵੰਤ ਮਾਨ ਉਹਦਾ ਖਾਸ ਮੋਹਰਾ ਬਣੇ ਹੋਏ ਨੇ।
ਭਗਵੰਤ ਮਾਨ ਦੇ ਘਰੋਂ ਇਸ ਮੁਲਾਕਾਤ ਨੂੰ ਫੈਸਿਲਿਟੇਟ ਕੀਤੇ ਜਾਣ ਦੀਆਂ ਖਬਰਾਂ ਜਾਂ ਚਰਚਾਵਾਂ ਆਪਣੇ ਆਪ 'ਚ ਇਹ ਗੱਲ ਕਹਿ ਰਹੀਆਂ ਨੇ ਕਿ ਮਾਮਲਾ ਗੜਬੜ ਹੈ। ਵਿਕਰਮ ਮਜੀਠੀਆ ਦੀ ਬਾਂਹ ਕਿੰਨੀ ਕੁ ਮਰੋੜ ਸਕਦੀ ਹੈ ਭਾਜਪਾ? ਹਾਲਾਂਕਿ ਵਿਕਰਮ ਮਜੀਠੀਆ ਵੀ ਭਾਜਪਾ ਤੋਂ ਬਾਹਰ ਨਹੀਂ ਹੈਗੇ, ਪਰ ਉਹ ਇਸ ਮਾਮਲੇ 'ਚ ਨਹੀਂ ਹੈਗੇ ਕਿ ਉਹ ਆਪਣੀ ਭੈਣ ਤੇ ਜੀਜੇ ਨੂੰ ਛੱਡ ਕੇ, ਭਣੋਈਏ ਨੂੰ ਛੱਡ ਕੇ ਉਹ ਬੀਜੇਪੀ 'ਚ ਚਲੇ ਜਾਣ, ਯਾਨੀ ਕਿ ਉਹ ਇਸ ਹੱਦ ਤੱਕ ਨਹੀਂ ਜਾਣਾ ਚਾਹੁੰਦੇ। ਬਾਕੀ ਉਹਨਾਂ ਦੀ ਪੂਰੀ ਅੱਛੇ ਵਾਲੀ ਸੈਟਿੰਗ ਹੈ, ਇਹਦੇ 'ਚ ਵੀ ਕੋਈ ਦੋ ਰਾਏ ਜਿਹੜੀ ਆ ਉਹ ਨਹੀਂ ਹੈਗੀ। ਭਾਰਤੀ ਜਨਤਾ ਪਾਰਟੀ ਇਸ ਚੀਜ਼ ਨੂੰ ਸਮਝਦੀ ਹੈ, ਪਰ ਉਹਨਾਂ ਨੂੰ ਵੀ ਮਜੀਠੀਏ ਵਰਗਾ ਆਗੂ ਚਾਹੀਦਾ ਹੈ, ਉਹਨਾਂ ਦੀ ਲੋੜ ਹੈ। ਉਹਨਾਂ ਕੋਲੇ ਉਹਨਾਂ ਨੇ ਰਾਣਾ ਗੁਰਮੀਤ ਸੋਢੀ ਲਿਆਂਦੇ, ਜੇ ਸਿੱਖ ਲੀਡਰਾਂ ਦੀ ਗੱਲ ਕਰੀਏ ਬੜੇ ਲੋਕ ਲਿਆਂਦੇ, ਉਹ ਸਾਰੇ ਦੇ ਸਾਰੇ ਉਸ ਲੈਵਲ ਦਾ ਕੱਦ ਨਹੀਂ ਹੈ ਜਿਹੜਾ ਮਜੀਠੀਏ ਦਾ ਕੱਦ ਸੀਗਾ। ਹੁਣ ਬਾਬਾ ਜੀ ਇਸ ਸਭ ਕਾਸੇ 'ਚ ਵਿਚੋਲਗੀ ਕਰਦੇ ਨਜ਼ਰ ਆਉਂਦੇ ਆ।
ਤਾਂ ਤੁਸੀਂ ਡੇਰਾ ਬਿਆਸ ਮੁਖੀ ਦੀ ਮੁਲਾਕਾਤ ਵਿਕਰਮ ਮਜੀਠੀਏ ਨਾਲ ਕਿਵੇਂ ਵੇਖਦੇ ਹੋ? ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ। ਸਾਨੂੰ ਦਿਓ ਇਜਾਜ਼ਤ, ਧੰਨਵਾਦ।